ਮੈਂ ਕਰਮਜੀਤ ਕੌਰ ਚਹਿਲ, Chahal Collection Mansa. ਮੇਰੇ ਵੱਲੋਂ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਸ਼ਾਪ ਦਾ ਐਡਰੈਸ ਤੁਹਾਨੂੰ ਪਤਾ ਹੀ ਹੈ, ਚੰਦ ਚਹਿਲ ਵਾਲੀ ਗਲੀ, ਨੀਅਰ ਬੱਸ ਸਟੈਂਡ ਮਾਨਸਾ। ਜਿੱਧਰੋਂ ਬੱਸਾਂ ਬੱਸ ਅੱਡੇ ਦੇ ਵਿੱਚ ਐਂਟਰ ਕਰਦੀਆਂ ਨੇ, ਉਸੇ ਪਾਸੇ ਤਿੰਨ ਪਾਸੇ ਬੱਸ ਅੱਡੇ ਦੀ ਬਿਲਡਿੰਗ ਹੈ। ਜਿਹੜੇ ਪਾਸੇ ਛੋਟੀ ਕੰਧ ਆ ਬੱਸ ਅੱਡੇ ਦੀ, ਉਹ ਛੋਟੀ ਕੰਧ ਦੇ ਨਾਲ ਨਾਲ ਨਾ ਬੈਕ ਸਾਈਡ ਤੇ ਆ ਜਾਓ ਬੱਸ ਅੱਡੇ ਦੇ, ਤਾਂ ਸਿਰਫ ਇੱਕ ਜਾਂ ਅੱਧੇ ਮਿੰਟ ਦਾ ਹੀ ਰਸਤਾ ਬੱਸ ਸਟੈਂਡ ਤੋਂ। ਉੱਪਰ ਚਹਿਲ ਕਲੈਕਸ਼ਨ ਦਾ ਬੋਰਡ ਲੱਗਿਆ ਹੋਇਆ ਹੈ। ਤੇ ਅੱਜ ਤੁਹਾਡੇ ਲਈ ਮੈਂ ਲੈ ਕੇ ਆਈ ਹਾਂ ਬੁਟੀਕ ਪੀਸ, ਜਿਨ੍ਹਾਂ ਦਾ ਰੇਟ ਤਕਰੀਬਨ ਸਾਢੇ ਅੱਠ ਸੌ ਦੇ ਕਰੀਬ ਹੀ ਰਹਿਣ ਵਾਲਾ। ਕੋਈ ਇੱਕ ਅੱਧਾ ਸੂਟ ਹੋਊਗਾ ਜਿਹੜਾ ਸਾਢੇ ਸੱਤ ਸੌ ਰੁਪਏ ਦੀ ਰੇਂਜ 'ਚ ਹੈ। ਤੇ ਇਹ ਜੋਰਜੱਟ ਤੇ ਵੀ ਹੋਣਗੇ, ਕਾਟਨ ਤੇ ਵੀ ਹੋਣਗੇ। ਤੁਸੀਂ ਆਪਣੀ ਮਰਜ਼ੀ ਨਾਲ ਵੀ ਵਰਕ ਤੇ ਕਰਵਾ ਸਕਦੇ ਹੋ। ਅਗਰ ਕੋਈ ਇਹਨਾਂ ਇਹਨਾਂ ਚੋਂ ਕਲਰ ਕੋਈ ਹੋਰ ਚੂਜ਼ ਕਰਨਾ ਚਾਹੋ, ਪ੍ਰਿੰਟ ਇਹ ਕਰਨਾ ਚਾਹੋ, ਤਾਂ ਦੂਜੇ ਕਲਰ ਤੇ ਵੀ ਕਰਵਾ ਦਿੱਤਾ ਜਾਊਗਾ, ਕਿਉਂਕਿ ਇਹ ਵਰਕ ਡੇਲੀ ਹੁੰਦਾ ਆਪਣੇ। ਤੇ ਜਿਹੜੇ ਰੀਸੇਲਰ ਨੇ ਉਹਨਾਂ ਲਈ ਇਹ ਰੇਟ ਲੈਸ ਲੱਗਣਾ। ਇਹ ਜਿਹੜਾ ਰੇਟ ਹੈ, ਮੈਂ ਰਿਟੇਲ ਦਾ ਰੇਟ ਦੱਸਦੀ ਹਾਂ। ਇਹ ਜੋਰਜੱਟ ਤੇ ਹੈ। ਇਹ ਸਾਰੇ ਜਿਹੜੇ ਪ੍ਰਿੰਟ ਨੇ ਵੱਖੋ ਵੱਖਰੇ ਹੋਣਗੇ, ਇਹਨਾਂ ਤੇ ਬਾਜੂ ਤੇ ਵੀ ਵਰਕ ਹੋਏਗਾ। ਕਲਰ ਇਹ ਚ ਸਾਰੇ ਮਿਲ ਜਾਣੇ, ਇਸ ਕਲਰ ਤੇ ਵੀ ਇਹ ਬਣ ਜਾਣਾ ਤੇ ਇਹ ਅਲੱਗ ਪ੍ਰਿੰਟ ਆ ਗਿਆ, ਇਹ ਡਿਜ਼ਾਈਨ ਵੱਖਰਾ ਹੈਗਾ। ਬਾਜੂ ਤੇ ਸਾਰਿਆਂ ਤੇ ਵਰਕ ਹੋਊਗਾ। ਬਾਜੂ ਤੇ ਇਹਨਾਂ ਤੇ ਸਾਰਿਆਂ ਤੇ ਵਰਕ ਹੋਏਗਾ। ਹਾਰਡ ਵਾਲੀ ਜੋਰਜੱਟ ਨਹੀਂ ਹੈ, ਜੋਰਜੱਟ ਸੌਫਟ ਵਾਲੀ ਹੈ। ਇਹ ਕਾਟਨ ਆ ਗਈ, ਇਹਦਾ ਰੇਟ ਰਹੂਗਾ ਸਾਢੇ ਅੱਠ ਸੌ ਰੁਪਇਆ। ਬਾਜੂ ਤੇ ਵਰਕ ਇਹਨਾਂ ਤੇ ਵੀ ਹੋਣਾ। ਤੇ ਔਰਗੰਜੇ ਵਾਲਾ ਪੈਚ ਲੱਗਿਆ ਹੋਇਆ ਹੈਗਾ।
ਇਹ ਬਹੁਤ ਸਾਰੇ ਡਿਜ਼ਾਈਨ ਇਹ 'ਚ ਬਣੇ ਵੀ ਹੋਏ ਨੇ, ਕਿਉਂਕਿ ਮੈਂ ਮੇਨ ਮੇਨ ਕਲਰ ਜੇ ਦਿਖਾਉਂਗੀ, ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਬਾਕੀ ਇਹ ਤਾਂ ਤੁਸੀਂ ਹੋਰ ਕਲਰ ਤੇ ਵੀ ਕਰਵਾ ਸਕਦੇ ਹੋ ਆਪਣੀ ਮਰਜ਼ੀ ਨਾਲ। ਇਹ ਆ ਗਿਆ ਜੀ ਪਿਟਨ ਵਰਕ। ਇਹ ਸਾਰਾ ਬਾਦਲੇ ਦਾ ਵਰਕ ਹੁੰਦਾ ਹੈ। ਇਹ ਵੀ ਜੋਰਜੱਟ ਤੇ ਹੈ। ਇਹ ਵੀ ਜੋਰਜੱਟ ਦਾ ਹੀ ਡਿਜ਼ਾਈਨ ਹੈ। ਇਹ ਜੋਰਜੱਟ ਤੇ ਹੈ। ਇਹ ਵਰਕ ਜਿਹੜਾ ਇਹ ਮੰਚਲੀ ਤੇ ਹੈ। ਇਹ ਡਿਜ਼ਾਈਨ ਵੀ ਮੰਚਲੀ ਤੇ ਹੈ। ਤੁਸੀਂ ਕਿਸੇ ਵੀ ਕਲਰ ਤੇ ਕੋਈ ਵੀ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ। ਇਹ ਵੀਡੀਓ ਸਿਰਫ ਡਿਜ਼ਾਈਨ ਲਈ ਬਣਾਈ ਜਾਂਦੀ ਹੈ। ਇਹ ਵੀ ਜੋਰਜੱਟ ਤੇ ਹੈ। ਇਹ ਚੰਦੇਰੀ ਤੇ ਹੈ। ਇਹ ਫਲਾਰ ਜਿਹੜੇ ਨੇ ਨਾ ਉੱਪਰ ਉੱਠਵੇਂ ਬਣੇ ਹੋਏ ਨੇਗੇ। ਬਾਜੂ ਤੇ ਸਾਰਿਆਂ ਤੇ ਵਰਕ ਹੋਏਗਾ। ਇਹ ਜਿਹੜਾ ਚੰਦੇਰੀ ਤੇ ਆ ਗਿਆ, ਇਹਦੇ ਨਾਲ ਐਸ ਕਲਰ ਦੀ ਬਾਟਮ ਹੋਏਗੀ।
ਡਿਜ਼ਾਈਨ ਇਹਦੇ ਸਾਰੇ ਵੱਖੋ ਵੱਖਰੇ ਹੋਣਗੇ। ਇਸ ਚੰਦੇਰੀ ਤੇ ਨਾ ਇਹ ਕਾਫੀ ਸਾਰੀ ਡਿਮਾਂਡ ਹੈ ਇਹਨਾਂ ਦੀ ਤੇ ਇਹ ਤੇ ਕਾਫੀ ਸਾਰੇ ਡਿਜ਼ਾਈਨ ਤਿਆਰ ਕੀਤੇ ਹੋਏ ਨੇ। ਥੋੜੇ ਹੈਵੀ ਵੀ ਹੈ ਤੇ ਹਲਕੇ ਵੀ ਹੈ। ਬਾਟਮ ਇਹਦੇ ਨਾਲ ਲੈਮਨ ਕਲਰ ਦੀ ਲੱਗੂਗੀ। ਮੈਂ ਇੱਕ ਬਾਟਮ ਤੁਹਾਨੂੰ ਲਾ ਕੇ ਦਿਖਾ ਵੀ ਦਿਆਂਗੀ। ਇਹ ਚੰਦੇਰੀ ਤੇ ਨੇ ਸਾਰੇ। ਇਹ ਥੋੜਾ ਹੈਵੀ ਡਿਜ਼ਾਈਨ ਆ ਗਿਆ। ਇਹ ਡਿਜ਼ਾਈਨ ਸਿੰਗਲ ਫਲਾਵਰ ਵਾਲਾ ਆ ਗਿਆ, ਚੰਦੇਰੀ ਹੈ ਇਹ। ਇਹਦੇ ਨਾਲ ਇਹ ਫਰੋਜੀ ਕਲਰ ਦੀ ਡਾਰਕ ਫਰੋਜੀ ਬਾਟਮ ਲੱਗਣੀ ਹੈ। ਇਹ ਆ ਗਿਆ ਜੀ ਮਸਲੀਨ ਤੇ। ਇਹਦਾ ਰੇਟ ਰਹੂਗਾ ਸਾਢੇ ਅੱਠ ਸੌ ਰੁਪਿਆ। ਮਸਲੀਨ ਤੇ ਵੀ ਇੱਕ ਦੋ ਡਿਜ਼ਾਈਨ ਹੋਰ ਬਣੇ ਹੋਏ ਨੇਗੇ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਗਰ ਤੁਸੀਂ ਇਹਦੇ 'ਚ ਕੋਈ ਬਾਏ ਕਰਨਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲੈ ਕੇ ਜਿਹੜਾ ਸਕਰੀਨ ਤੇ ਨੰਬਰ ਚੱਲਦਾ ਉਹ ਤੇ ਸੈਂਡ ਕਰ ਦਿਓ। ਪਲੀਜ਼ ਜਿਹੜੀ ਪੁਰਾਣੀ ਵੀਡੀਓ ਹੁੰਦੀ ਹੈ ਨਾ, ਉਹਦਾ ਸਕਰੀਨਸ਼ਾਟ ਨਾ ਭੇਜਿਆ ਕਰੋ। ਇਹਦੇ ਵਿੱਚ ਮਸਲੀਨ ਦੇ ਵਿੱਚ ਆਪਣੇ ਕੋਲੇ ਕਾਫੀ ਸਾਰੇ ਕਲਰ ਨੇਗੇ, ਉਹ ਸਾਰੇ ਮਸਲੀਨ ਦੇ ਕਲਰ ਲੱਗੇ ਹੋਏ ਨੇ। ਅਗਰ ਜੇ ਕਿਸੇ ਨੇ ਐਵੇਂ ਦਾ ਤਿਆਰ ਕਰਵਾਉਣਾ ਹੋਵੇ ਨਾ suit, ਤਾਂ ਉਹ ਕਲਰ ਭੇਜ ਦਿਓ, ਤੁਹਾਨੂੰ ਉਸੇ ਕਲਰ ਤੇ ਤਿਆਰ ਕਰਕੇ ਦੇ ਦਾਂਗੇ। ਆਪਣਾ ਘੇਰ ਜਾਂ ਕੋਈ ਲੈਂਥ ਜਾਂ ਕੋਈ ਗਲੇ ਵਾਲਾ ਕਰਾਉਣਾ ਤਾਂ ਉਸ ਤਰੀਕੇ ਨਾਲ ਆਪਣਾ ਡਿਜ਼ਾਈਨ ਭੇਜ ਕੇ ਵੀ ਤਿਆਰ ਕਰਵਾ ਸਕਦੇ ਹੋ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਸਾਰੇ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੰਦੇ ਹੋ। ਪਿਆਰ ਤੇ ਸਤਿਕਾਰ ਦੇਣ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।